ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਦੇ ਜੋ ਤੁਸੀਂ ਇਸ ਲਾਈਵ ਦੇ ਵਿੱਚ ਹਾਲਾਤ ਦੇਖ ਰਹੇ ਹੋ, ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਦਰਿਆਈ ਏਰੀਏ ਦੇ ਹਾਲਾਤ ਹਨ। ਆਪਾਂ ਆਮ ਪੰਜਾਬ ਵਾਸੀ ਸੋਚਦੇ ਸੀ ਕਿ ਸ਼ਾਇਦ ਜਿਹੜਾ ਮੀਂਹ ਵਾਲਾ ਮੌਸਮ ਆ, ਉਹ ਹੁਣ ਲੰਘ ਗਿਆ ਤੇ ਹੁਣ ਪਾਣੀ ਪੂਣੀ ਦਾ ਐਤਕੀਂ ਖਤਰਾ ਜਿਹੜਾ ਵੀ ਨਹੀਂ ਹੋਊਗਾ, ਖਤਰਾ ਜਿਹੜਾ ਟਲਿਆ ਹੋਇਆ। ਪਰ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਹਰੀਕੇ ਹੈੱਡ ਦਾ ਇਲਾਕਾ, ਜਿੱਥੇ ਸਤਲੁਜ ਤੇ ਬਿਆਸ ਦਰਿਆ ਆ ਕੇ ਇਕੱਠੇ ਹੁੰਦੇ ਆ ਤੇ ਇੱਥੋਂ ਇਕੱਠੇ ਹੋ ਕੇ ਗਾਂਹ ਅੱਗੇ ਹੁਸੈਨੀ ਵਾਲੇ ਬਾਰਡਰ ਨੂੰ ਜਿਹੜਾ ਪਾਕਿਸਤਾਨ ਨੂੰ ਜਾਂਦਾ। ਤੇ ਪਰਸੋਂ ਤੱਕ ਇੱਥੇ ਜਿਹੜਾ ਪਾਣੀ ਸੀਗਾ ਬਹੁਤ ਠੀਕ ਸੀਗਾ, ਨਾਰਮਲ, ਜਿੰਨਾ ਆਮ ਦਰਿਆ ਦੇ ਵਿੱਚ ਵਿੱਚ ਬਿਨਾਂ ਫਸਲਾਂ ਦਾ ਕੋਈ ਜ਼ਿਆਦਾ ਨੁਕਸਾਨ ਕੀਤੇ। ਨੁਕਸਾਨ ਤਾਂ ਹੋਇਆ ਸੀਗਾ, ਕੋਈ ਜ਼ਿਆਦਾ ਨਹੀਂ। ਪਰ ਅੱਜ ਦੇ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਬਸ ਪਾਣੀ ਪਾਣੀ ਨਜ਼ਰ ਆਉਂਦਾ ਅੱਜ ਤਾਂ। ਉਹ ਸਾਹਮਣੇ ਉਹ ਹਰੀਕੇ ਵਾਲਾ ਪੁਲ ਆ, ਇਹਦੋਂ ਅਗਲੇ ਪਾਸੇ ਹਰੀਕੇ ਹੈੱਡ। ਅੱਜ ਜਿਹੜੀਆਂ ਉੱਪਰ ਸੀਗੀਆਂ ਫਸਲਾਂ, ਕਾਫੀ ਉਚਾਈ ਤੇ ਸੀਗੀਆਂ, ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਭਰਨਾ ਜਿਹੜਾ ਉਹ ਸਟਾਰਟ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਬਹੁਤ ਉਚਾਈ ਤੇ ਹੁੰਦਾ ਸੀਗਾ, ਕੋਈ ਇਹਨੂੰ ਪਾਣੀ ਦੀ ਪ੍ਰੋਬਲਮ ਨਹੀਂ ਸੀ ਹੈਗੀ। ਸੋ ਜੀ, ਬਣੇ ਰਹੋ ਚੈਨਲ ਦੇ ਨਾਲ। ਤੁਹਾਡੇ ਨਾਲ ਇੱਕ ਹੋਰ ਲੋਕੇਸ਼ਨ ਤੋਂ ਜਿਹੜਾ ਪਾਣੀ ਦੇ ਅਪਡੇਟ ਹੈ ਤੁਹਾਡੇ ਨਾਲ ਸਾਂਝੇ ਕਰਾਂਗੇ। ਉਦੋਂ ਤੱਕ ਤੁਸੀਂ ਚੈਨਲ ਦੇ ਨਾਲ ਬਣੇ ਰਹੋ ਜੀ। ਧੰਨਵਾਦ।